ਲੈ ਮਿੱਤਰੋ, ਜੋਗੀ ਦਾ ਘੋੜਾ ਦੇਖੋ, ਜੋਗੀ ਭੈਣੀ ਵਾਲਾ ਲੰਡਾ ਜੋਗੀ ਘੋੜਾ ਦੇਖੋ। ਆਹ ਲਿਆਤਾ ਬਾਹਰ, ਘੋੜੀ ਕ੍ਰਾਸ ਕਰਾਉਂਦੇ ਤੀ, ਪਰ ਆਪਾਂ ਉਹ ਤੁਹਾਨੂੰ ਦਿਖਾਉਂਦੇ ਨਹੀਂ। ਚਿੱਟਾ ਤਿਲਕਾ, ਖੜੇ ਕੰਨ। ਘੋੜੀ ਕ੍ਰਾਸ ਕਰਾਉਂਦੇ ਨਹੀਂ ਆਪਾਂ ਦਿਖਾਉਂਦੇ ਬਈ। ਦੇਖੋ ਗਜਾਇਆ ਵਾ, ਨਹੀਂ ਘੋੜਾ ਐਂ ਖੜਦਾ ਨਹੀਂ ਹੁੰਦਾ, ਮੰਜੇ ਕੋਲ ਬੈਠਾ ਜੋਗੀ। ਦੇਖੋ, ਨਹੀਂ ਘੋੜਾ ਕੋਈ ਨਹੀਂ ਖੜਦਾ ਹੁੰਦਾ ਐਂ। ਐਂ ਗਜਾਉਂਦਾ ਇਹ ਜਾਨਵਰਾਂ ਨੂੰ। ਕਬੂਤਰ ਵੀ ਰੱਖੇ ਨੇ ਇਹਦੇ ਭਾਈ ਦੇ। ਆਹ ਘੋੜਾ ਦੇਖੋ ਤੁਸੀਂ, ਇਹਦਾ ਵਛੇਰਾ ਵੀ ਦਿਖਾਵਾਂਗੇ ਆਪਾਂ, ਇਹਦੇ ਨਾਲ ਦਾ ਹੀ ਹੋਊ ਜਮਾਂ। ਦੇਖੀ ਚੱਲੋ ਤੁਸੀਂ। ਆਹ ਦੇਖੋ, ਚਾਰੇ ਪੈਰ ਚੱਕ ਚੱਕ ਮਾਰਦਾ। ਤੇ ਦੇਖੀ ਜੋਗੀ ਆ, ਬਚ ਬਚ ਮਾਰਦਾ ਨਾ ਚਾਰੇ ਪੈਰ। ਆ ਗਿਆ ਵਛੇਰਾ ਇਹਦਾ, ਦੇਖੋ ਵਛੇਰਾ ਵੀ ਜਮਾਂ ਇਹਦੇ ਨਾਲ ਦਾ ਹੀ ਆ। ਦੇਖ, ਆਹ ਘੋੜਾ ਇਹ ਕਾਲਾ, ਜਮਾਂ ਸਾਹ ਕਾਲਾ। ਓਕੇ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ।